ਆਇਆ ਜੀ ਮੀਟ ਮੁਰਗੇ ਦਾ। ਅਸੀਂ ਅੱਜ ਬਣਾਉਣ ਲੱਗੇ ਹਾਂ ਚਿਕਨ ਚਿੱਲੀ। ਹਾਂਜੀ, ਇਹ ਅਸੀਂ ਪਹਿਲੀ ਵਾਰ ਟਰਾਈ ਕਰਨੀ ਆ ਕਿ ਢਾਬਿਆਂ 'ਤੇ ਬਹੁਤ ਵਾਰ ਖਾਧੀ ਆ, ਲੇਕਿਨ ਅੱਜ ਅਸੀਂ ਆਪ ਬਣਾ ਕੇ ਦੇਖਣੀ ਆ। ਬਾਕੀ ਤੁਹਾਨੂੰ ਅਸੀਂ ਘਰ ਜਾ ਕੇ ਚਿਕਨ ਦੇਖੋ ਪਹਿਲਾਂ ਤੁਸੀਂ।
ਦਿਖਾ ਦੇ ਚਿਕਨ, ਦਿਖਾ ਦੇ ਨਾਲ ਕੋਕ।
ਆਹ ਤੁਸੀਂ ਕਹਿਣਾ ਕਹਿੰਦੇ ਨਾਲ ਕੋਕ ਵੀ ਲਿਆਂਦਾ, ਬਾਅਦ 'ਚ ਨਾਲ ਕੋਕ ਵੀ ਪੀਣਾ ਆ। ਆਹ ਕੋਕ ਹੈ ਜੀ, ਇਹਦੇ ਵਿੱਚ ਪਾਇਆ ਮੁਰਗਾ। ਹੁਣ ਇਹ ਨਹੀਂ ਪਤਾ ਇਹ ਮੁਰਗਾ ਹੈ ਕਿ ਮੁਰਗੀ ਆ, ਜਿਹੜਾ ਪਤਾ ਨਹੀਂ ਰੱਬ ਜਾਣਦਾ ਹੁਣ।
ਇਹਦਾ ਅੰਦਰ ਜਾ ਕੇ ਕੋਕੋ ਕੋਕੋ ਹੋਊਗੀ।
ਚੱਲ ਆਜੋ ਹੁਣ ਪੰਜ ਨੰਬਰ ਦੱਬ ਦੇ ਓਏ।
ਹਾਂ, ਬਾਕੀ ਦੱਬੀ ਬਾਈ ਪਿੱਛੇ ਪੰਜ ਨੰਬਰ।
ਲਓ ਜੀ, ਪੰਜ ਨੰਬਰ ਦਿੱਤਾ ਦੱਬ।
ਨਹੀਂ, ਪੁਰਤਗੀਜ਼ੀ ਚ ਦਸ ਪੰਜ ਨੂੰ ਕੀ ਕਹਿੰਦੇ ਆ?
Cinco, cinco,
ਕੀ ਕਹਿੰਦੇ?
ਸਿੰਕੂ।
ਓਕੇ, ਛੇ ਨੂੰ,
ਛੇ, seis, sete,
ਸੱਤ ਨੂੰ, ਸੱਤ ਅੱਠ ਨੂੰ, ਠੀਕ ਆ, ਗਿਆਰਾਂ ਨੂੰ ਕਹਿ, ਗਿਆਰਾਂ ਨੂੰ।
oito, nove, doze, onze, doze, treze, quatro, quinze.
ਜੇ ਜੇ ਕਿਸੇ ਨੇ ਪੁਰਤਗੀਜ਼ੀ ਦੀ ਸੁਣ ਲਈ, ਉਹਨੇ ਕਹਿਣਾ ਸਾਨੂੰ ਵੀ ਸਿਖਾ।
ਇਹ ਆ ਜੀ ਇਹਨਾਂ ਦੀ ਪੁਰਤਗੇਚੀ ਦੇ ਲਓ ਭਾਸ਼ਾ। ਉਹਨੀ ਨੂੰ ਪੱਕਾ ਹੀ ਰੱਖ ਲੈਣਾ ਆਰਮੀ ਚ।
ਕਿੱਥੇ ਖੜ ਦਿੰਦਾ?
ਲਓ ਜੀ, ਅਸੀਂ ਲੈਫਟ 'ਚ ਉਤਰ ਗਏ, ਹੁਣ ਅਸੀਂ ਆ ਗਏ ਹਾਂ ਘਰ। ਇਹਨੂੰ ਘਰ ਨੂੰ ਕਹਿੰਦੇ ਆ ਕਾਜ਼ਾ, ਪੁਰਤਗੇਚੀ ਚ ਕਹਿੰਦੇ ਕਾਜ਼ਾ। ਗੋਪੀ ਕੀ ਕਹਿੰਦੇ?
Casa,
bathroom ਨੂੰ ਕੀ ਕਹਿੰਦੇ?
banheiro, banheiro ਕਹਿੰਦੇ ਬਾਥਰੂਮ ਨੂੰ, banheiro।
ਬਨੈਰੋ। ਲੈ ਬਨੈਰੋ ਕਹਿੰਦੇ ਆ।
ਹਾਂਜੀ ਬਾਈ,
ਕਾਹਦਾ ਤਾਂ ਬਣ ਨਹੀਂ ਬਣ।
ਟੈਲੀਫੋਨ ਵੀ ਰੱਖਿਆ ਸੀ ਜੇ ਕੋਈ ਥੱਲੇ ਬੰਦਾ ਭੱਜ ਜਾਵੇ ਤਾਂ।
ਮਾੜੇ ਰਸੋਈ ਵੱਲ ਬਾਈ ਮਾੜਾ ਮਾਰ ਕੈਮਰਾ।
ਰਸੋਈ ਦੇ ਵਿੱਚ ਬਣੀਆਂ ਅੱਜ ਸਾਡੀਆਂ ਚੀਜ਼ਾਂ,
ਹਾਂ ਲੈ, ਪਿਆਜ਼ ਕੱਟੇ ਸਾਡੇ ਰਾਹੁਲ ਭਾਜੀ ਨੇ।
ਪਿਆਜ਼ਾਂ ਦੀ ਹੋਈ ਆ ਸੇਵਾ।
ਪਿਆਜ਼ ਤਿਆਰ ਆ ਤੇ ਚਿਕਨ ਅਸੀਂ ਲਿਆਂਦਾ ਆ, ਉਹ ਤੁਹਾਨੂੰ ਪਹਿਲਾਂ ਦੱਸਿਆ ਕੀ ਬਣਨਾ ਅੱਜ।
ਉਹ ਫਲ ਫਲ ਫਰੂਟ ਅੱਜ ਅਸੀਂ ਬਣਾਉਣਾ ਆ।
ਹਾਂਜੀ, ਆਹ ਦਿਖਾਈ ਬਈ ਮਾੜਾ ਕੋਕ।
ਕੇਲੇ, ਸੇਬ।
ਆਹ ਕੋਕ ਦੇਖੋ ਜੀ, ਤੁਹਾਨੂੰ ਕੋਕ ਦਿਖਾ ਲਿਆ ਕੱਢ ਕੇ।
ਕੋਕ ਤਾਂ ਉਹਨੇ ਦੇਖਿਆ ਨਹੀਂ ਹੈਗਾ।
ਹਾਂਜੀ, ਆਹ ਤੁਹਾਨੂੰ ਮੁਰਗੀ,
ਕੋਕੋ ਕਰੂੰਗੀ ਅੱਜ ਅੰਦਰ ਜਾ ਕੇ।
ਇਹ ਮੁਰਗੀ ਆ ਜੀ।
ਪਹਿਲਾਂ ਇਹਨੂੰ ਧੋਵੋ ਚੰਗੀ ਤਰ੍ਹਾਂ,
ਹੂੰ, ਠੀਕ ਆ, ਲੈ ਬਾਈ, ਤੁਹਾਨੂੰ ਬਾਕੀ ਤੁਹਾਨੂੰ ਬਾਅਦ ਵਿੱਚ ਬਣਦਾ ਦਿਖਾ ਲਾਂ।
ਫਿਰ ਮੈਂ ਤੇਲ
ਮੁੰਡੇ ਤਿਆਰੀ ਫੁੱਲ ਕਰਦੇ ਅੱਜ, ਚਿਕਨ ਬਣਨ ਲੱਗਾ ਮੇਰੇ ਵੀਰੋ,
ਚਿਕਨ ਚਿੱਲੀ ਬਣ ਲੱਗੀ ਆ।
ਚਿੱਲੀ, ਚਿਕਨ ਚਿੱਲੀ।
ਧੋ ਲਿਆ ਆਪਾਂ ਐਨ ਚੰਗੀ ਤਰ੍ਹਾਂ। ਹੁਣ ਇਹਦੇ ਵਿੱਚ ਆਪਾਂ ਪਾਇਆ ਇੱਕ ਆਂਡਾ, ਨਾਲ ਪਾਈ ਆਪਾਂ ਬੇਸਣ, ਤੇ ਇਹਨੂੰ ਫਿਰ ਫਰਾਈ ਕਰਾਂਗੇ। ਫਰਾਈ ਕਰਕੇ ਸਾਰਾ ਉਸ ਤੋਂ ਬਾਅਦ ਇਹਨੂੰ ਫਿਰ ਤੜਕਾ ਲਾਵਾਂਗੇ। ਦੋ ਬੰਦੇ ਭੇਜਿਓ ਆਪਾਂ ਸ਼ਿਮਲਾ ਮਿਰਚ ਲੈਣ, ਦੋ ਕੱਲੇ ਕੱਲੇ ਨੇ ਇੱਕ ਇੱਕ ਲੈ ਕੇ ਆਣੀ ਹੈ ਨਾ, ਭਾਰੀਆਂ ਆ ਇੱਥੇ, ਤਾਂ ਕਰਕੇ ਦੋ ਬੰਦੇ ਭੇਜਿਓ।
ਠੀਕ ਆ ਜੀ। ਸਾਡਾ ਬਲੌਗ ਜ਼ਰੂਰ ਚੈੱਕ ਕਰਿਆ ਕਰੋ ਇੱਕ ਵਾਰੀ, ਕਿਉਂਕਿ ਅਸੀਂ ਵੀ ਤੁਹਾਡੇ ਆਸਰੇ ਉੱਡੇ ਫਿਰਦੇ ਆ ਤੇ
ਅਸੀਂ ਉੱਡਦੇ ਆਸਰੇ ਤੁਹਾਡੇ।
ਕਿ ਹੁਣ ਕੀ ਕਰ ਸਕਦੇ ਆ, ਵਿਦੇਸ਼ਾਂ ਦੇ ਵਿੱਚ ਸਾਨੂੰ ਤਾਂ ਇਹੀ ਕੁਛ ਆ।
ਚਿਕਨ ਹੀ ਹੈ ਓਏ, ਉਹ ਆਈਟਮ ਲੈ, ਚਿਕਨ ਹੀ ਹੈ, ਚਿਕਨ ਹੀ ਆ, ਬੇਸਣ ਹੀ ਬੇਸਣ ਹੀ ਆ, ਤੇਲ ਆ ਤੇਲ ਹੀ ਆ,
ਹਾਂ, ਬੇਸਣ ਤੇਰਾ ਤੇਰੇ ਹੀ ਆ, ਕੋਕ ਆ ਕੋਕ ਹੀ ਆ, ਕੋਕ ਆ ਕੋਕ ਹੀ ਆ,
ਕੇਲੇ ਕੇਲੇ ਆ, ਸੇਬ ਸੇਬ ਹੀ ਆ।
ਕੇਲੇ ਕੇਲੇ ਹੀ ਆ, ਸੇਬ ਸੇਬ ਹੀ ਆ।
भी हमारा अभी तैयार होगा, क्या तैयार होगा?
ਹੂੰ ਚਿਕਨ ਚਿੱਲੀ।
चिकन चिल्ली तैयार होगा। अभी इसको फ्राई कर रहे हैं। फ्राई करने के बाद इसको हम इधर डालेंगे, इसमें डालेंगे।
इसमें
फिर उसके बाद आगे दिखाएंगे। अभी नहीं, आओ बंदे आ गए बाहर, बंदे
ਬੰਦੇ ਆ ਗਏ, ਬੰਦੇ ਆ ਗਏ, ਬੰਦੇ ਬੰਦੇ ਸ਼ਿਮਲਾ ਮਿਰਚਾਂ ਲੈ ਕੇ ਆ ਗਏ।
बंदे आ गए। दिखाई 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 ਸ਼ਿਮਲਾ ਮਿਰਚਾਂ ਦਿਖਾਈ ਜਿਹੜੀ ਤੁਸੀਂ ਲੈ ਕੇ ਆਏ ਆ।
ਓਏ ਬੰਦੇ ਆ ਗਏ, ਬੰਦੇ ਆ ਗਏ, ਬੰਦੇ ਕਿਹੜੀਆਂ ਦਿਖਾ ਰਹੇ ਕੌਣ
ਸ਼ਿਮਲਾ ਮਿਰਚਾਂ ਲੈਣੀਆਂ, ਦੇਖੋ ਜੀ, ਸੁੱਕੀ ਵੀ ਆਉਂਦੀ ਹੈ, ਨਹੀਂ ਮਾਰਦੇ, ਸੱਚੀ ਲੈ ਕੇ ਆਏ ਆ।
ਠੀਕ ਆ ਜੀ।
ਆ ਤਾਂ ਹੀ ਮੈਂ ਉਹਨਾਂ ਨੂੰ ਕਿਹਾ ਸੀ, ਮੈਂ ਕਿਹਾ ਭਾਰੀਆਂ ਦੋ ਬੰਦੇ ਭੇਜੇ ਲੈਣ ਨੂੰ।
ਭਾਰੀਆਂ ਆ, ਬੰਦੇ ਦੋ ਭੇਜੇ ਸੀ।
ਬਣ ਗਿਆ, ਫਿਰ ਫੇਰ ਦਿਖਾ ਲਾਂਗੇ।
ਕਿੰਨੀ ਕੁ ਵਾਰ ਲੈਣਾ ਹੁਣ ਤੇ ਬਣ ਗਿਆ।
ਲਓ ਜੀ, ਜਿਮ ਵਾਲੇ ਬੰਦੇ ਵੀ ਆ।
ਬੱਸੇ ਹੀ ਆ ਇਹਨਾਂ ਦੀ। ਵੀਰੋ ਚਿੱਲੀ ਹੋਣ ਲੱਗੀ ਉਹ ਤਿਆਰ। ਉਹ ਹੋ ਭੁਲੇਖਾ ਹੀ ਪੈ ਗਿਆ ਲਾਈਟ ਜਗਾਣ ਦਾ। ਲੈ ਵੀ ਮੇਰੇ ਵੀਰੋ ਚਿੱਲੀ ਆ, ਚਿਕਨ ਚਿੱਲੀ ਤਿਆਰ ਹੋ ਰਿਹਾ ਮੇਰੇ ਵੀਰੋ। ਹਲ ਤਾਂ ਕਹਿੰਦੇ ਇਹਦੇ ਭਾਫਾਂ ਨਿਕਲਦੀਆਂ, ਕਹਿੰਦੇ ਹਲ ਤਾਂ ਤੜਕਾ ਲੱਗਣਾ ਇਹਨੂੰ, ਕਹਿੰਦੇ ਪੂਰੇ ਪਟਾਕੇ ਪੈਣੇ, ਕੋਕੋ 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 ਪੂਰੀ ਹੋਊਗੀ ਮੇਰੇ ਵੀਰੋ। ਕਹਿੰਦਾ ਕੁੱਕੜ ਵੀ ਸੋਚਦਾ ਹੋਣਾ ਵੀ ਕਿਹਦੇ ਹੱਥ ਜਾ ਗਿਆ, ਕਹਿੰਦੇ ਪਿੰਡ ਦਾ ਡੱਕਾ ਨਹੀਂ ਤੋੜਦੇ ਸੀ, ਇੱਥੇ ਤਾਂ ਚਿੱਲੀਆਂ ਬਣਾਉਣ ਲੱਗ ਪਏ ਮੁੰਡੇ ਚਿੱਲੀਆਂ।
ਜਲਦੀ ਬਣਾ ਦੇ ਆ, ਦੇਖ ਇੱਧਰ ਖਾਣਾ ਵੀ ਬੈਠੇ।
ਖਾਣੇ ਨੂੰ ਮੁੰਡਾ ਤਿਆਰੀ 'ਚ ਹੀ ਆ। ਆਹ ਮੁੰਡੇ ਦੇ ਪੂਰੇ ਤਿਆਰੀਆਂ ਕਰ ਰਹੇ ਆ।
ਫੌਜੀ ਭਾਜੀ ਵੀ ਬਣਾ ਰਹੀ ਆ।
ਆਹ ਸਾਡੇ ਫੌਜੀ ਭਾਜੀ ਹੁਣੀ ਆ। ਇਹ ਭਾਜੀ ਹੁਣੀ ਹੁਸ਼ਿਆਰਪੁਰ ਮੁਕੇਰੀਆ ਦਸੂਆ, ਪਤਾ ਨਹੀਂ ਕਿਹੜਾ ਏਰੀਆ, ਪਤਾ ਨੀ ਚੇਤਾ ਭੁੱਲ ਗਿਆ ਮੈਂ।
ਭਾਜੀ ਵੀ ਇੰਡੀਆ ਪਹਿਲਾਂ ਫੌਜੀ ਸੀਗੇ।
ਭਾਜੀ ਹੁਣੀ ਫੌਜੀ ਸੀ। ਜੈ ਹਿੰਦ ਭਾਜੀ।
ਇਹ ਮੁੰਡੇ ਨੂੰ ਮੈਨੂੰ ਭਰਾ ਫੌਜੀ ਬਣਾ ਕੇ ਦਿੱਤੀ ਇਹਨਾਂ ਨੂੰ। ਮੈਂ ਕਹਿੰਦਾ ਰੋਟੀ ਗਿਆ ਤਾਂ ਮੈਂ ਕਿਹਾ ਫੌਜੀ ਇਹ।
ਉਹ ਸੱਚੀ ਫੌਜੀ ਆ ਓਏ।
ਇਹ ਸਾਰੇ ਫੌਜੀ ਕਹੀ ਜਾਂਦੇ ਉਹ ਤੁਸੀਂ ਟੱਕਰੇ ਨਾ ਗੁਰਦੁਆਰੇ।
ਸ਼ਿਮਲਾ ਮਿਰਚ, ਅਦਰਕ, ਜੀਰਾ, ਮਸਾਲਾ ਸਾਰਾ ਕੁਝ ਪਾਵਾਂਗੇ। ਸਵੇਰ ਨੂੰ ਤੜਕੇ ਉੱਠ ਕੇ ਨਹਾਵਾਂਗੇ, ਫੇਰ ਗੁਰਦੁਆਰੇ ਜਾਵਾਂਗੇ, ਸਾਰਾ ਕੁਝ ਪਾਵਾਂਗੇ।
ਨਹੀਂ ਨਹੀਂ, ਸਿੱਧਾ ਕਹਿਣਾ ਵਾ ਸ਼ਿਮਲਾ ਮਿਰਚ।
ਦੋ ਤਿੰਨ ਘੰਟੇ ਹੋ ਗਏ ਸਾਨੂੰ ਲੱਗਿਆ ਨੂੰ। ਭਾਜੀ ਤੁਸੀਂ ਕੀ ਬਣਾ ਰਹੇ ਆ ਮੈਨੂੰ?
ਭਾਈ ਇਹ ਬਣ ਰਿਹਾ ਚਿੱਲੀ ਚਿਕਨ। ਪਹਿਲਾਂ ਆਹ ਚੀਜ਼ ਪੈਣੀ ਆ ਸ਼ਿਮਲਾ ਮਿਰਚ।
ਹਾਂਜੀ।
ਫਿਰ ਇਹ ਪੈਣਾ ਆ।
ਇਹ ਕਿਆ ਆ?
ਇਹ ਭਾਈ ਹੈਗਾ ਹੈ ਟਮਾਟਰ।
ਅੱਛਾ ਜੀ।
ਇਹ ਨਾਲ ਖੂਨ ਵੱਧਦਾ।
ਪਹਿਲਾਂ ਟਮਾਟਰ ਪੈਣੇ ਆ, ਫੇਰ ਪੈਣਾ।
ਹਾਂ। ਹਮ। ਫੇਰ ਗੱਲ ਤਾਂ ਉੱਥੇ ਹੀ ਹੋ ਗਈ।
ਉਸਤਾਦ ਕੌਣ ਆ?
ਤੁਸੀਂ ਗੁਰੂ, ਅਸੀਂ ਚੇਲੇ, ਅੱਗੇ ਤੁਹਾਨੂੰ ਪਤਾ ਹੀ ਹੈ। ਆਇਆ ਸੇਬ ਆਇਆ ਕੇਲੇ। ਬਾਕੀ ਸਾਰੇ ਜਾਂਦੇ ਕੰਮ ਤੇ, ਆ ਭਾਜੀ ਹੁਣੀ ਆ ਵਿਹਲੇ।
ਹਾਂਜੀ, ਪਿਆਜ਼ ਪਿਆਜ਼ ਐਨ ਕਰਨੇ ਕਿ ਮਾੜੇ।
ਹਾਂ ਬਈ ਮੁੰਡਿਓ, ਰੈਡੀ ਹੋ ਗਿਆ।
ਬਾਈ ਬਣ ਗਿਆ ਅਸੀਂ ਚਿਕਨ ਚਿੱਲੀ ਤੁਹਾਨੂੰ ਦਿਖਾਉਣ ਲੱਗੇ ਆ। ਚਿਕਨ ਚਿੱਲੀ ਬਣ ਗਿਆ ਤੇ ਪਹਿਲਾਂ ਜਗਾਵਾਂਗੇ ਬੱਤੀ, ਫਿਰ ਹੁਣ ਤੁਹਾਨੂੰ ਦਿਖਾਵਾਂਗੇ ਚਿਕਨ ਚਿੱਲੀ। ਇਹਨੂੰ ਲੱਗ ਗਏ ਤਿੰਨ ਘੰਟੇ ਪੂਰੇ। ਆਹ ਦੇਖੋ ਜੀ ਚਿਕਨ ਚਿੱਲੀ। ਇਹ ਅੱਗੇ ਅਸੀਂ ਖਾਧਾ ਰੈਸਟੋਰੈਂਟਾਂ ਤੇ, ਅੱਜ ਅਸੀਂ ਆਪ ਬਣਾਇਆ ਘਰੇ ਆਪਣੇ।
ਇਹ ਭਾਜੀ ਹੁਣੀ ਕੁੱਕ ਦਾ ਕੰਮ ਸਿੱਖਿਆ।
ਕੋਕੋ ਦਾ ਕੰਮ ਵੀ ਜਾਣਦੇ ਮਾੜਾ ਮਾੜਾ। ਆਹ ਦੇਖੋ ਜੀ, ਪੀਸ ਦਿਖਾਓ ਭਾਈ ਉਹਨਾਂ ਨੂੰ, YouTube ਵਾਲਿਆਂ ਨੂੰ।
ਉਹ ਵਾਹ ਜੀ ਵਾਹ।
ਹੈਂ ਅਰਜਨ ਢਿੱਲੋਂ ਵਾਲੇ ਗਾਣੇ ਲਾਏ ਭਾਜੀ।
ਆਹ ਮੁੰਡੇ ਕਹਿੰਦੇ ਅਰਜਨ ਢਿੱਲੋਂ ਲਾਣਾ ਅੱਜ। ਕਹਿੰਦਾ ਦੁਨੀਆ ਜੀਣ ਨਹੀਂ ਦਿੰਦੀ, ਯਾਰ ਮਰਨ ਨਹੀਂ ਦਿੰਦੇ, ਯਾਰ ਮਰਨ ਨਹੀਂ ਦਿੰਦੇ।
ਯਾਰ ਮਰਨ ਨਹੀਂ ਦਿੰਦੇ।
ਉਹ ਵਾਹ, ਉਹ ਮੁੰਡਿਓ ਤੁਹਾਡੇ।
ਯਾਰ ਮਾਰਨ ਨਹੀਂ ਦਿੰਦੇ।
ਇਹ ਧੂੰਆਂ ਵਿੱਚ ਦੇਖੀ।
ਨਜ਼ਾਰਾ ਲਿਆਓ ਮੁੰਡਿਓ, ਪੂਰੇ ਖੁਸ਼ ਰਹੋ ਬਸ। ਇਹ ਕਹਿੰਦੇ ਬਲੌਗ ਦੀ ਸਮਾਪਤੀ ਆ ਹਲੇ, ਬਾਕੀ ਪਤਾ ਸਾਨੂੰ ਕੋਈ ਨਹੀਂ ਅਸੀਂ ਕਿਹੜੇ ਵੇਲੇ ਕੀ ਬਣਾ ਲੈਣਾ ਆ। ਤੁਹਾਨੂੰ ਮਿਲਦੇ ਆ ਅਗਲੇ ਬਲੌਗ 'ਚ, ਤੇ ਸਾਡਾ ਸਾਰੇ ਜਾਣੇ ਚੈਨਲ ਕਰਿਓ ਸਬਸਕ੍ਰਾਈਬ, ਤੇ ਸਾਰੇ ਜਾਣੇ ਜਰੂਰ ਇੱਕ ਵਾਰੀ ਸਾਡੇ ਚੈਨਲ ਤੇ ਜਾ ਕੇ ਜਰੂਰ ਦੇਖਿਆ ਕਰੋ ਸਾਡੇ ਨਵੇਂ ਨਵੇਂ ਬਲੌਗ ਆਉਂਦੇ ਰਹਿਣਗੇ।
ਅਸੀਂ ਹੁਣ ਐਂਡ ਹੋ ਗਿਆ। ਹੁਣ ਸਾਡੇ ਚੈਨਲ ਦਾ ਐਂਡ ਹੈ ਜੀ। ਅਸੀਂ ਅਗਲੇ ਬਲੌਗ ਵਿੱਚ ਤੁਹਾਨੂੰ ਫੇਰ ਮਿਲਾਂਗੇ ਅਗਲੀ ਵਾਰ। ਔਰ ਸਾਡਾ ਇੱਥੇ ਤੱਕ ਸੀਗਾ ਬਲੌਗ ਜੀ ਇਹ।
ਬਾਕੀ ਸਰਜੀਤ ਭਾਈ ਹੋਵੇ ਕੰਮ। ਭਾਈ ਸਾਡਾ
ਬਾਕੀ ਸਹੀ।
ਮੁੰਡੇ ਨੂੰ ਗੋਪੀ ਕਹਿੰਦੇ ਆ।
ਚੈਨਲ ਸਬਸਕ੍ਰਾਈਬ ਕਰੋ ਤੇ ਬੈਲ ਆਈਕਨ ਨੂੰ ਦਬਾਓ ਤੇ ਵੀਡੀਓ ਨੂੰ ਸ਼ੇਅਰ ਕਰੋ।
ਹਾਂਜੀ, ਮੇਰੇ ਵੱਲੋਂ ਵੀ ਜਿਹੜੀ ਘੰਟੀ ਜੀ ਹੁੰਦੀ ਉਹ ਦੱਬੋ ਦੋ ਇੱਕ ਵਾਰੀ।
ਟਿਨ।
ਮੇਰਾ ਚੈਨਲ ਆ ਜੀ, ਮੇਰੇ ਚੈਨਲ ਨੂੰ ਵੀ ਸਬਸਕ੍ਰਾਈਬ ਕਰੋ। ਮਾੜੇ ਮੋਟੇ ਅਸੀਂ ਪੈਸੇ ਕਮਾ ਲਈਏ, ਗੋਪੀ ਭਾਈ ਨੂੰ ਦੇ ਦਈਏ।
ਅਰਜਨ ਢਿੱਲੋਂ ਹੋਣਾ ਤਾਂ ਤੁਸੀਂ ਬਹੁਤ ਸੁਣਿਆ, ਸਾਨੂੰ ਵੀ ਗਰੀਬਾਂ ਨੂੰ ਸੁਣ ਲਓ ਕੋਈ ਜਾਣਾ, ਅਸੀਂ ਵੀ ਹੈਗੇ ਆ ਭਾਜੀ।
ਹਾਂ।
ਧੱਕਾ ਹਾਏ ਹਰਜਤ ਬਾਜੀ, ਹਾਏ ਹਰਜਤ ਬਾਜੀ।